ਮੈਂ ਗੁਰਬੀਰ ਸਿੰਘ, ਮੱਤੇਵਾਲ ਜ਼ੋਨ ਨੰਬਰ 3 ਦਾ ਉਮੀਦਵਾਰ, ਤੇ ਮੈਂ ਤੁਹਾਨੂੰ ਦੱਸਣਾ ਚਾਹਤੀ ਕਰਦਾ ਸਾਰੀ ਸੰਗਤ ਨੂੰ ਵੀ ਮੈਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਲੀਡ ਨਾਲ ਜਿਤਾਉਣ। ਧੰਨਵਾਦ ਜੀ।
ਇਲੈਕਸ਼ਨ 'ਚ ਭਾਈ ਜੋ ਉਤਸ਼ਾਹ ਲੋਕਾਂ ਦਾ ਹੈ, ਕੀ?
ਦੇਖੋ, ਤੁਹਾਡੇ ਸਾਹਮਣੇ ਹੀ ਆ ਕਿ ਲੋਕ ਜਿਹੜੇ ਆ ਪੂਰੇ ਤਤਪਰ ਤਿਆਰ ਬੈਠੇ ਆ, 14 ਤਰੀਕ ਦੀ ਵੇਟ ਕਰ ਰਹੇ ਆ। ਔਰ 14 ਤਰੀਕ ਨੂੰ ਐਤਕੀ ਗੁਰੂ ਸਾਹਿਬ ਤੋਂ ਡਰ ਕੇ ਕਹਿੰਦੇ ਆ ਕਿ ਇੱਕ ਪਾਸੇ ਦੀ ਜਿਹੜੀ ਆ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਜਿੱਤ ਹੋਏਗੀ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਆ, ਚਾਹੇ ਉਹ ਬਲਾਕ ਸੰਮਤੀ ਦੀ ਆ, ਕਿਉਂਕਿ ਇਹ ਜਿਹੜੇ ਲੋਕ ਜਿਹੜੇ ਪੁਰਾਣੇ ਇੱਥੇ ਬੈਠੇ ਸੀ, ਜਿਹੜੇ ਪੁਰਾਣੇ ਰਲ ਕੇ ਕੰਮ ਕਰਦੇ ਸੀਗੇ ਅਕਾਲੀ ਕਾਂਗਰਸੀ, ਔਰ ਉਹਨਾਂ ਦਾ ਜਿਹੜਾ ਸਾਰਾ ਕੁਝ ਆ, ਚਿੱਠਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਚੁੱਕਾ, ਉਹ ਮਤਲਬ ਬਿਲਕੁਲ ਘਿਓ ਖਿਚੜੀ ਨੇ। ਸੋ ਇਸ ਕਰਕੇ ਮੈਨੂੰ ਤੇ ਹੁਣੇ ਹੁਣੇ ਪਤਾ ਲੱਗਾ ਕਿ ਸ਼ਾਇਦ ਉਹਨਾਂ ਨੇ ਜਿਹੜੀਆਂ ਚਾਰੇ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਆ, ਕਾਂਗਰਸ ਜਿਹੜੀ ਉਹ ਬਾਈਕਾਟ ਕਰ ਗਈ। ਮੈਨੂੰ ਤੇ ਕਿਉਂਕਿ ਬਲਾਕ ਸੰਮਤੀਆਂ ਦੇ ਤੇ ਇਹਨਾਂ ਦੇ ਬਹੁਤ ਜਗ੍ਹਾ ਤੋਂ ਜਿਹੜੇ ਇਹਨਾਂ ਨੂੰ ਬੰਦੇ ਨਹੀਂ ਲੱਭੇਗੇ ਬਲਾਕ ਸੰਮਤੀਆਂ ਖਿਲਾਰਨ ਵਾਸਤੇ ਤੇ ਅਕਾਲੀ ਦਲ ਵਾਲਿਆਂ ਨੂੰ। ਮੈਂ ਤੁਹਾਡੇ ਸਾਹਮਣੇ ਕਹਿਣਾ, ਬੇਸ਼ੱਕ ਇਹ ਮੇਰੇ ਨਾਲ ਡਿਬੇਟ ਕਰ ਲੈਣ, ਜੇ ਕੋਈ ਕਹਿਣ ਕਿ ਇਹ ਝੂਠੀ ਗੱਲ ਆ ਤੇ ਮੈਨੂੰ ਜਿੱਥੇ ਸੱਦਣਗੇ ਮੈਂ ਉੱਥੇ ਆ ਜਾਊਂਗਾ, ਮੈਂ ਜ਼ੋਨ ਲੈ ਕੇ ਆ ਜਾਊਂਗਾ। 10 ਦਿਨ ਕਿਹਾ ਫਾਈਲਾਂ ਇੱਥੇ ਲੈ ਕੇ ਗਿਆ ਹਾਂ, ਕਿਉਂਕਿ ਜਿਹੜੇ ਦਫ਼ਤਰ 'ਚ ਗਏ ਉੱਥੇ ਕੱਲੇ ਕੱਲੇ ਦੇ ਕੈਮਰਾ ਲੱਗਾ, ਇਹਨਾਂ ਨੂੰ ਪਤਾ ਲੱਗ ਜੂ। ਸੋ ਇਹਨਾਂ ਕੋਲ ਤੇ ਜਿਹੜੇ ਬੰਦੇ ਨਹੀਂ ਲੱਭੇ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜਾ ਐਤਕੀ ਅਕਾਲੀ ਦਲ ਨੂੰ ਖਿਲਾਰਨ ਦੀ ਨੌਬਤ ਆ ਗਈ ਕਿ ਵਿਚਾਰੇ ਮੁਲਾਜ਼ਮ ਜਿਹੜੇ ਸੀ ਨਾ, ਉਹ ਡਰਦੇ ਸੀਗੇ, ਧੱਕੇ ਦੇ ਨਾਲ ਉਹਨਾਂ ਦੇ ਘਰ ਜਾ ਜਾ ਕੇ ਟਿਕਟਾਂ ਸੁੱਟ ਕੇ ਆਏ ਕਿ ਬਈ ਤੁਸੀਂ ਖਲੋ, ਨਹੀਂ ਤੇ ਤੁਹਾਨੂੰ ਸ਼੍ਰੋਮਣੀ ਕਮੇਟੀ ਤੋਂ ਵਿਹਲਿਆ ਕਰ ਦਿੱਤਾ ਜਾਊਗਾ। ਇੱਕ ਮੁਲਾਜ਼ਮ ਵਿਚਾਰਾ ਸਰੂਪ ਸਿੰਘ ਦਾ ਸਾਡੇ ਆਪਣਾ ਢੱਡੇ ਤੋਂ ਸੀਗਾ, ਇੱਕ ਟਿੰਕੂ ਆ ਮੁੰਡਾ ਭੋਮੇ ਤੋਂ, ਉਹ ਵੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ। ਸੋ ਇਸ ਕਰਕੇ ਇਹਨਾਂ ਦਾ ਬਹੁਤ ਬੁਰਾ ਹਾਲ ਆ। ਗੁਰੂ ਕਿਰਪਾ ਕਰੇ, ਸਾਡੇ ਉਮੀਦਵਾਰ ਐਤਕੀ ਵੱਡੀ ਲੀਡ ਦੇ ਨਾਲ ਜਿੱਤਣਗੇ।
ਰੈਲੀ ਦੀ ਗੱਲ ਕੀਤੀ ਹੈ, ਕੋਈ ਜਾਣਕਾਰੀ ਦਿਓ।
ਰੈਲੀ ਅਸੀਂ ਆਪਣਾ, ਚਲੋ ਆਹ ਜਿਹੜੀਆਂ ਅਸੀਂ ਜ਼ੋਨ ਵਾਈਜ਼, ਇਹ ਸਾਡਾ 27 28 ਪਿੰਡਾਂ ਦੇ ਸਰਪੰਚ ਸਾਹਿਬਾਨ ਤੇ ਮੈਂਬਰ ਸਾਹਿਬਾਨ ਇੱਥੇ ਆਏ ਸੀਗੇ ਅੱਜ, ਜਿਹੜਾ 4 12 ਤਰੀਕ ਨੂੰ 1 ਵਜੇ ਜਿਹੜੀ ਆ ਦਾਣਾ ਮੰਡੀ ਮਜੀਠਾ ਵਿਖੇ ਇੱਕ ਵੱਡੀ ਰੈਲੀ ਕੀਤੀ ਜਾਵੇਗੀ। ਔਰ ਉਹਦੇ ਵਾਸਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸੰਗਤਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਉਸ ਦਿਨ ਉੱਥੇ ਹੁੰਮ ਹੁਮਾ ਕੇ ਪਹੁੰਚੋ ਔਰ ਉੱਥੇ ਸੀਨੀਅਰ ਲੀਡਰ ਸਾਹਿਬਾਨ ਵੀ ਆਉਣਗੇ ਤੇ ਆਪਾਂ ਵਧੀਆ ਰੈਲੀ ਕਰਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੋ ਰੈਲੀ ਕਰਾਈ ਗਈ ਜੀ?
ਇਹ ਰੈਲੀ ਅੱਜ ਹਲਕਾ ਤਰਸਿੱਕੇ ਤੋਂ ਜ਼ਿਲ੍ਹਾ ਪ੍ਰੀਸ਼ਦ ਤੇ ਮੱਤੇਵਾਲ ਤੋਂ ਗੁਰਬੀਰ ਸਿੰਘ ਜੀ, ਜਿਹੜਾ ਇਹ ਬਲਾਕ ਸੰਮਤੀ ਮੈਂਬਰ ਆ, ਇਹਨਾਂ ਦੇ ਹੱਕ ਦੇ ਵਿੱਚ ਜਿਹੜੀ ਰੈਲੀ ਹੋਈ ਆ ਤੇ ਤਲਵੀਰ ਸਿੰਘ ਜੀ ਗਿੱਲ ਹਲਕਾ ਇੰਚਾਰਜ ਮਜੀਠਾ ਜਿਹੜੇ ਆਏ ਆ ਤੇ ਸਾਰੇ ਪਿੰਡਾਂ ਦੇ ਜਿਹੜੇ ਸਾਡੇ ਹਲਕਾ ਜ਼ੋਨ ਦੇ ਪਿੰਡ ਆ, 38 ਪਿੰਡ ਆ, ਉਹਨਾਂ ਦੇ ਮੋਹਤਬਰ ਪੰਚ ਸਰਪੰਚ ਸਾਹਿਬਾਨ ਆਏ ਆ। ਮੇਰਾ ਨਗਰ ਮੱਤੇਵਾਲ ਤੋਂ ਸਰਪੰਚ ਹਰਪਾਲ ਸਿੰਘ ਜੀ, ਤਰਸੇਮ ਸਿੰਘ ਜੀ, ਬੱਬਰ, ਗੁਰਬੀਰ ਜੀ, ਰਾਣਾ ਵੀਰ ਜੀ, ਡਾਕਟਰ ਪ੍ਰਧਾਨ ਜੀ, ਸਾਰੀ ਟੀਮ ਨੇ ਬਹੁਤ ਵੱਡਾ ਯੋਗਦਾਨ ਪਾ ਕੇ ਇਕੱਠ ਕੀਤਾ ਆ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ, ਤਲਵੀਰ ਸਿੰਘ ਗਿੱਲ ਜੀ ਦਾ ਤੇ ਆਪਣੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਦੇ ਉੱਤੇ ਇੰਨਾ ਮਾਣ ਬਖਸ਼ਿਆ।
ਹਾਂਜੀ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਮੈਂ ਗੁਰਬੀਰ ਸਿੰਘ, ਮੱਤੇਵਾਲ ਜ਼ੋਨ ਨੰਬਰ 3 ਦਾ ਉਮੀਦਵਾਰ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਦੇ ਠਾਠਾ ਮਾਰਦਾ ਇਕੱਠ, ਸਾਡੇ ਹਲਕੇ ਦੇ ਇੰਚਾਰਜ ਸਰਦਾਰ ਤਲਬੀਰ ਸਿੰਘ ਜੀ ਗਿੱਲ, ਉਹਨਾਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ, ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਸਾਡੇ ਬਲਾਕ ਸਮਿਤੀ ਤੋਂ ਮੈਂ ਆਪ ਹੀ ਖੁਦ ਉਮੀਦਵਾਰ ਹਾਂ ਤੇ ਮੈਂ ਇੱਕ ਬੇਨਤੀ ਹੈ ਵੀ ਸਾਰੇ ਜਾਣੇ ਮੇਰਾ ਸਾਥ ਦੇਣ। ਤੇ ਸਾਡੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਤਰਸਿੱਕਾ ਜ਼ੋਨ ਤੋਂ ਬੀਬੀ ਬਲਜੀਤ ਕੌਰ ਜੀ ਉਸ ਉਮੀਦਵਾਰ ਨੇ, ਤੇ ਮੈਂ ਇੱਕ ਸਾਰੀ ਹੀ ਸੰਗਤ ਨੂੰ ਬੇਨਤੀ ਕਰਦਾ ਹਾਂ, ਜਿਹੜੇ ਇੱਥੇ ਪਹੁੰਚੇ, ਜਿਹੜੇ ਨਹੀਂ ਵੀ ਪਹੁੰਚੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਡਟ ਕੇ ਸਾਥ ਦੇਣ ਬੀਬੀ ਬਲਜੀਤ ਕੌਰ ਦਾ। ਤੇ ਮੇਰੇ ਜਿਹੜੇ ਚਾਰ ਪਿੰਡ ਹਨ, ਮੱਤੇਵਾਲ, ਨਿੱਬਰਵਿੰਡ, ਬੱਲੋਵਾਲੀ ਤੇ ਬੱਗਾ, ਉਹਦੇ ਵਿੱਚੋਂ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਮੈਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਲੀਡ ਨਾਲ ਜਿਤਾਉਣ। ਧੰਨਵਾਦ ਜੀ।